ਤਾਂ ਨਹੀਂ ਆਉਂਦੀ ਹੋਣੀ। ਕਿਸ਼ਤ ਤੁਹਾਡੇ ਕੋਲ ਇੱਕ ਨਹੀਂ ਤਾਰੀ ਜਾਂਦੀ ਤੇ ਫੋਟੋਆਂ ਤੁਸੀਂ ਚਾਰ ਚਾਰ ਪਾਈਆਂ ਹੁੰਦੀਆਂ ਫੇਸਬੁੱਕ ਤੇ, ਉਹ ਵੀ ਫ੍ਰਿਜ ਨਾਲ।
ਫਰਿੱਜ ਨਾਲ ਫੋਟੋਆਂ? ਬਾਈ, ਕੀ ਕਹੀ ਜਾਂਦੇ ਹੋ, ਮੈਨੂੰ ਸਮਝ ਨਹੀਂ ਆਇਆ ਕੁਝ।
ਜਦੋਂ ਕਿਸੇ ਦੇ ਪੈਸੇ ਦੇਣੇ ਹੋਣ ਨਾ, ਉਦੋਂ ਗੱਲ ਘੱਟ ਹੀ ਸਮਝ ਆਉਂਦੀ ਹੈ। ਦਿਆਲ ਸਿੰਘ ਦਾ ਹੀ ਪੋਤਾ ਨਾ ਤੂੰ?
ਦਿਆਲ ਸਿੰਘ ਦਾ ਪੋਤਾ? ਉਹ ਅੱਛਾ ਜੀ, ਨਹੀਂ ਉਹ ਮਹਾਨ ਹਸਤੀ ਹੋਰ ਨੇ, ਮਿਲਾਉਂਦੇ ਆ ਤੁਹਾਨੂੰ। ਮਿੱਠਾ ਵੀਰ ਜੀ, ਆਇਓ ਕਰਾਂ।
ਉਹ ਕੀ ਗੱਲ ਆ, ਅੱਜ ਬੜਾ ਮਿੱਠੇ ਨੂੰ ਮਿੱਠਾ ਬੋਲ ਰਿਹਾ।
ਆਜੋ ਆਜੋ, ਆ ਮਿਲਣ ਆਏ ਨੇ ਤੁਹਾਨੂੰ, ਮਿਲਿਓ ਜੀ।
ਕੌਣ?
ਜਿਹੜੀਆਂ ਫੁਕਰੀਆਂ ਮਾਰੀਆਂ ਉਹਨਾਂ ਦੀਆਂ ਕਿਸ਼ਤਾਂ ਲੈਣ ਆਏ ਨੇ।
ਕਾਹਦੀ ਕਿਸ਼ਤ?
ਫ੍ਰਿਜ ਦੀ।
ਉਹ ਟੁੱਟੀ ਜੀ ਫਰਿੱਜ ਦੀ? ਉਹ ਭਰਾਵਾ, ਉਤੋਂ ਕਿਤੇ ਚੰਗਾ ਸਾਡਾ ਘੜਾ ਪਾਣੀ ਠੰਡਾ ਕਰ ਦਿੰਦਾ।
ਨਾ ਜੇ ਕਿਸ਼ਤ ਨਹੀਂ ਲਾਉਣੀ ਤੇ ਕੀ ਲੋੜ ਸੀ ਫ੍ਰਿਜ ਲੈਣ ਦੀ?
ਉਹ ਲੋੜ ਕਿਉਂ ਨਹੀਂ, ਸਾਡੇ ਬਾਪੂ ਜੀ ਆਈਸ ਤੋਂ ਬਿਨਾ ਪੈਗ ਹੀ ਨਹੀਂ ਲਾਉਂਦੇ। ਉਹ ਨਾਲੇ ਗਰਮੀ ਕਿੰਨੀ ਯਾਰ, ਤੈਨੂੰ ਨਹੀਂ ਪਤਾ? ਉਹ ਦੇ ਦਾਂਗੇ ਪੈਸੇ, ਬੰਦੇ ਦੇ ਮਾੜੇ ਚੰਗੇ ਦਿਨ ਆਉਂਦੇ ਰਹਿੰਦੇ।
ਉਹ ਚੱਲ ਕੋਈ ਨਹੀਂ ਭਾਈ, ਗਲਤੀ ਹੋ ਗਈ ਜਵਾਕ ਤੋਂ, ਮੈਂ ਭਰਾ ਦੂੰਗਾ ਕੱਲ ਨੂੰ ਪੈਸੇ।
ਨਾ ਇਹ ਜਵਾਕ ਕਿਹੜੇ ਪਾਸੋਂ ਲੱਗਦਾ ਤੁਹਾਨੂੰ? ਚਲੋ ਮੁੰਡਿਓ, ਚੱਕੋ ਫ੍ਰਿਜ।
ਓਏ ਓਏ ਓਏ, ਹੱਥ ਨਾ ਲਾਇਓ।
ਵੇ ਭਾਈ ਵੇ, ਮੇਰੀ ਗੱਲ ਤਾਂ ਸੁਣ ਤੂੰ।
ਅਸੀਂ ਵੇਚਣ ਲੱਗਿਆ ਸੁਣਦੇ ਆ, ਚੱਕਣ ਲੱਗਿਆ ਕਿਸੇ ਦੀ ਨਹੀਂ ਸੁਣਦੇ। ਇਹ ਘੜੇ ਦਾ ਪਾਣੀ ਪੀਣ ਜੋਗੇ ਹੀ ਆ। ਚੱਕੋ ਚੱਕੋ।
ਉਹ ਪੁੱਛਰੋ ਜਿਓ, ਫਰਿੱਜ ਬੇਸ਼ੱਕ ਚੁੱਕ ਲੋ, ਉਹ ਤਾਂ ਕੰਨ ਤੇ ਇੱਕ ਵੀ ਝਰੀਟ ਪੈ ਗਈ ਨਾ, ਆ ਛੋਟੇ ਹੱਥੀ ਸਮੇਤ ਬੰਨ ਲੈਣੇ ਮੈਂ ਸਾਰੇ।
ਆ ਦੇਖ ਲੈ ਪੁੱਤ, ਮੈਂ ਕਿਹਾ ਸੀ ਨਾ ਤੈਨੂੰ, ਪਿਛਲੇ ਮਹੀਨੇ ਵਾਸ਼ਿੰਗ ਮਸ਼ੀਨ ਚੱਕ ਕੇ ਲੈ ਗਏ, ਆ ਹੁਣ ਫ੍ਰਿਜ ਲੈ ਕੇ ਜਾ ਰਹੇ ਨੇ।
ਉਹ ਬੇਬੇ, ਤੂੰ ਕਿ ਦਿਲ ਛੋਟਾ ਕਰਦੀ ਆ? ਤੂੰ ਵਾਸ਼ਿੰਗ ਮਸ਼ੀਨ ਦੇ ਨਜ਼ਾਰੇ ਲੈ ਲੈ, ਆਪਾਂ ਫਰਿੱਜ ਦਾ ਠੰਡਾ ਪਾਣੀ ਪੀ ਲਿਆ। ਉਹ ਮੈਂ ਤਾਂ ਐਤਕਾਂ ਸਿਆਲ ਉਹ ਕੰਨ ਤੇ LCD ਲਿਆ ਕੇ ਟੰਗਣੀ ਕਿਸ਼ਤਾਂ ਤੇ।
ਉਹ ਬਸ਼ਰਮੋ ਬਸ਼ਰਮੋ, ਘੱਟੋ ਘੱਟ ਆਪਦੇ ਘਰ ਦੇ ਬਾਹਰ ਨਾ ਪਲੇਟ ਲਾ ਲਓ ਵੀ ਬੇਇੱਜ਼ਤੀ ਕਰਾਉਣ ਵਾਲਿਆਂ ਦਾ ਘਰ ਇਹ ਆ, ਸਾਡੀ ਇੱਜ਼ਤ ਤਾਂ ਬਚੀ ਰਹੂ।
ਹਾਂ, ਉਹ ਤੇਰੀ ਤੇ ਨਹੀਂ ਨਾ ਕੀਤੀ ਕਿਸੇ ਨੇ।
ਅੱਧੇ ਪਿੰਡ ਸਾਹਮਣੇ ਅਗਲਾ ਮਾਂ ਭੈਣ ਕਰ ਗਿਆ। ਜੇ ਹੋਰ ਤੈਨੂੰ ਘਾਟ ਆ ਨਾ, ਦੁਬਾਰਾ ਬੁਲਾ ਲਾ।
ਓ ਯਾਰ, ਫਿਰ ਕੀ ਆ, ਆਪਣੇ ਦੇਸ਼ ਤੇ ਵੀ ਤਾਂ ਇੰਨਾ ਕਰਜ਼ਾ ਚੜਿਆ ਹੀ ਆ।
ਦੇਸ਼ ਤੇ ਹੋਊਗਾ, ਸਾਨੂੰ ਤਾਂ ਨਹੀਂ ਕੋਈ ਗਾਲਾਂ ਕੱਢਦਾ।
ਹੋ ਸੁਣ ਲੋ, ਉਹ ਭਰਾਵਾ ਤੇਰਾ ਵਹਿਮ ਹੀ। ਵੱਡੇ ਬਾਈ, ਸਾਨੂੰ ਤਾਂ ਲੋਕੀ ਮੂੰਹ ਤੇ ਕੱਢਦੇ ਆ, ਤੁਹਾਨੂੰ ਮੂੰਹ 'ਚ ਕੱਢਦੇ ਆ। ਨਾਲੇ ਮੇਰੀ ਗੱਲ ਸੁਣ ਲਾ, ਆ ਤਾਈ ਜੇ ਫਰਿੱਜ ਨਾ ਨਾ ਹੁੰਦੀ, ਤੇਰੇ ਮੁੰਡੇ ਦਾ ਰਿਸ਼ਤਾ ਨਹੀਂ ਹੋਣਾ ਆ। ਨਾਲੇ ਤੁਹਾਡੇ ਨਵੇਂ ਰਿਸ਼ਤੇਦਾਰਾਂ ਨੇ ਗਰਾਰੇ ਕਰਦੇ ਜਾਣਾ ਸੀ।
ਚੱਲ ਨਾ ਪਰੇ।
ਚੱਲ ਪੁੱਤ, ਅੰਦਰ ਚੱਲੀਏ। ਸ਼ਰੀਕ ਤਾਂ ਮੱਚਦੇ ਹੋਏ ਚੰਗੇ ਲੱਗਦੇ ਆ।
ਮਚਣ ਸਾਡੇ ਦੁਸ਼ਮਣ, ਅਸੀਂ ਕਾਹਤੇ ਮਚੀਏ?
ਨਾਲੇ ਬੇਬੇ, ਇੱਕ ਗੱਲ ਦੱਸਾਂ, ਅੱਜ ਜਦੋਂ ਮੈਂ ਲਿਆ ਕੇ ਟੰਗੀ ਨਾ LCD, ਮੁੜ ਕੇ ਜੀਤੇ ਨੇ ਕਹਿਣਾ, ਮਿੱਠੇ ਲਿਆ ਮੇਰੇ ਵਿਆਹ ਦੀਆਂ ਮੂਵੀਆਂ ਵੇਖੀਏ।
ਇਹ ਚਵਲ ਪਤਾ ਨਹੀਂ ਕਿਹਦੇ ਤੇ ਗਿਆ।
ਪਰ ਤੁਸੀਂ ਮੈਨੂੰ ਪਹਿਲੇ ਦਿਨ ਕਿਉਂ ਨਹੀਂ ਦੱਸਿਆ? ਐਵੇਂ ਸੈਂਟਰ 'ਚ ਇੰਨੀ ਬੇਇੱਜ਼ਤੀ ਕਰਾਈ।
ਮੈਂ ਤਾਂ ਤੇਰੇ ਪਿੱਛੇ ਸੈਂਟਰ ਜੇਲ੍ਹ ਜਾਣ ਨੂੰ ਤਿਆਰ ਸੀ, ਤੂੰ ਐਵੇਂ ਬੇਇੱਜ਼ਤੀ ਨੂੰ ਰੋਈ ਜਾਨੀ ਆ।
ਚਲੋ ਛੱਡੋ, ਹੋਰ ਦੱਸੋ, ਕੋਠੀ ਦਾ ਕੰਮ ਸ਼ੁਰੂ ਕੀਤਾ ਕਿ ਨਹੀਂ?
ਕੋਈ ਨਾ, ਕੋਠੀ ਵੀ ਪਾ ਲਾਂਗੇ ਕਦੇ, ਬਾਬਾ ਸੁੱਖ ਰੱਖੇ ਬਸ।
ਮੈਂ ਨਾ ਬਹੁਤ ਕੁਝ ਸੋਚਿਆ ਹੋਇਆ ਕੋਠੀ ਬਾਰੇ। ਆਪਾਂ ਨਾ ਕੋਠੀ ਪੂਰੇ ਵਾਸਤੂ ਦੇ ਹਿਸਾਬ ਨਾਲ ਬਣਾਵਾਂਗੇ, ਜਿਵੇਂ ਪੌੜੀਆਂ ਥੱਲੇ ਬਾਥਰੂਮ ਨਹੀਂ ਰੱਖਣਾ ਤੇ ਕੋਠੀ ਦਾ ਮੂੰਹ ਨਾ ਚੜ੍ਹਦੇ ਵੱਲ ਨੂੰ ਹੋਏਗਾ। ਕੋਠੀ ਬਹੁਤ ਸੋਹਣੀ ਲੱਗੂਗੀ।
ਕੋਈ ਨਾ, ਜਦੋਂ ਕਦੇ ਪਾਈ ਨਾ, ਤੂੰ ਮਿਸਤਰੀ ਦੇ ਕੋਲ ਖੜ ਕੇ ਹੀ ਪਵਾ ਲਈ।
ਮੇਰਾ ਮਜ਼ਾਕ ਉਡਾ ਰਹੇ ਹੋ?
ਹੈ ਕਮਲੀ, ਮਜ਼ਾਕ ਕਿਉਂ? ਅੱਗੇ ਹੁਣ ਸਾਰਾ ਰਾਜ ਭਾਗ ਤੂੰ ਹੀ ਸਾਂਭਣਾ, ਬਸ ਜਦ ਤੂੰ ਘਰ ਆ ਗਈ ਆਪਣੀਆਂ ਮਰਜ਼ੀਆਂ ਚਲਾਈ।
ਵੈਸੇ ਜਿੰਨਾ ਮਰਜ਼ੀ ਲੁਕੋ ਲਓ, ਤੁਹਾਡੇ ਸਰਪ੍ਰਾਈਜ਼ ਦਾ ਤਾਂ ਮੈਨੂੰ ਪਤਾ ਲੱਗ ਹੀ ਗਿਆ।
ਇਹੀ ਕੋਠੀ ਪਾ ਰਹੇ ਹੋ ਨਾ?
ਇਹ ਤਾਂ ਕੈਪਟਨ ਸਾਹਿਬ ਦੀ ਲੱਗਦੀ ਹੈ।
ਹਾਂ ਹਾਂ, ਮੇਰੇ ਕੈਪਟਨ ਸਾਹਿਬ ਦੀ ਤਾਂ ਹੈ। ਛੋਟੇ ਵੀਰ ਨੇ ਮੈਨੂੰ ਸਭ ਦੱਸਤਾ। ਹੋਰ ਕਿੰਨੇ ਸਰਪ੍ਰਾਈਜ਼ ਦੇਣੇ ਆ ਮੈਨੂੰ?
ਕਿਹੜਾ ਸਰਪ੍ਰਾਈਜ਼ ਯਾਰ? ਕਿਹੜਾ ਛੋਟਾ ਵੀਰ?
ਇੱਕੋ ਹੀ ਤਾਂ ਹੈ ਤੁਹਾਡਾ ਮਿੱਠਾ, ਉਹਨੇ ਹੀ ਭੇਜੀ ਮੈਨੂੰ, ਉਹੀ ਦੱਸ ਰਿਹਾ ਸੀ ਕੋਠੀ ਬਾਰੇ।
ਮਿੱਠਾ?
ਨਾ ਹੁਣ ਕਿੱਥੇ ਚੱਲੇ?
ਮੈਂ ਆਰਕੀਟੈਕਟ ਨੂੰ ਮਿਲ ਕੇ ਆਇਆ, ਬਹੁਤ ਜ਼ਰੂਰੀ ਆ।
ਠੀਕ ਹੈ, ਉਹ ਵਾਸਤੂ ਵਾਲੀ ਗੱਲ ਜ਼ਰੂਰ ਕਰ ਲਿਓ।
ਉਹ ਮੈਂ ਕਰ ਲੂੰਗਾ, ਕੋਈ ਨਾ।
ਤੇ ਪੌੜੀਆਂ ਥੱਲੇ ਬਾਥਰੂਮ ਨਹੀਂ।
ਅੱਜ ਤੇਰੀ ਚੈਨ ਮੈਂ ਤਾਰਦਾ ਵੱਡੇ ਆਰਕੀਟੈਕਟਾ, ਖੜ ਖੜ।
ਬਾਈ। ਓਏ, ਉਹ ਮਾਰਦਾ ਵਾ।
ਵੱਡੇ ਆਰਕੀਟੈਕਟ ਦੀ।
ਉਹ ਬਾਈ, ਡਾਂਗ ਸਿਰ ਦੇ ਵੱਜ ਗਈ, ਤੇਰੇ ਤੇ ਪਰਚਾ ਹੋ ਜਾਊਗਾ।
ਤੂੰ ਅੱਜ ਪਰਚਾ ਹੀ ਹੋ ਜਾਣ ਦੇ, ਪਰ ਤੇਰੇ ਬੂਥੇ ਦਾ ਨਕਸ਼ਾ ਮੈਂ ਵਿਗਾੜੂ।
ਉਹ ਯਾਰ, ਕੀ ਮਾੜਾ ਕੀਤਾ ਮੈਂ? ਉਹ ਮੈਂ ਸੋਚਿਆ ਤੇਰਾ ਘਰ ਵਸਦਾ ਹੋ ਜੂ।
ਉਹ ਤੂੰ ਕਿਉਂ ਸਾਡੀਆਂ ਜੜ੍ਹਾਂ 'ਚ ਬੈਠਿਆ?
ਭਰਾਵਾ, ਮੈਂ ਤਾਂ ਅੱਜ ਤੱਕ ਕਦੇ ਟਿਕ ਕੇ ਘਰੇ ਨਹੀਂ ਬੈਠਾ, ਤੇਰੀਆਂ ਜੜ੍ਹਾਂ 'ਚ ਬਹੂੰਗਾ?
ਕਿਹੜਾ ਤੇਰੇ ਪਿਓ ਨੇ ਇੱਥੇ ਮਹਿਲ ਪਾ ਦੇਣਾ ਜਿਹੜਾ ਨਕਸ਼ੇ ਬਣਾ ਬਣਾ ਭੇਜਦਾ ਆਪਣੀ ਬੇਬੇ ਨੂੰ?
ਉਹ ਮੈਂ ਜੋ ਵੀ ਕੀਤਾ ਨਾ ਵੀਰ, ਤੇਰੇ ਕਰਕੇ ਕੀਤਾ। ਉਹ ਕਮ ਸੇ ਕਮ ਕੋਠੀ ਨਹੀਂ ਨਕਸ਼ਾ ਵੇਖ ਕੇ ਤੇ ਟਿਕੇ ਰਹਿਣਗੇ, ਨਹੀਂ ਤਾਂ ਉਹਨਾਂ ਚੜਾ ਦੇਣੀ ਕਿਸੇ ਐਨਆਰਆਈ ਨਾਲ ਜਾਜੇ।
ਹੁਣ ਸੀਰਤ ਨੂੰ ਕੀ ਕਹੂੰਗਾ ਯਾਰ?